ਡਿਜ਼ਾਈਨ ਤੁਹਾਡੇ ਵਾਸਤੇ ਕੱਲ੍ਹ ਦੀ ਭਾਰੀ ਸੇਲ ਵਾਸਤੇ ਸਾਰੇ ਨਵੇਂ ਲੈ ਕੇ ਆ ਗਏ ਜੀ। ਕੱਲ੍ਹ ਨੂੰ ਬਹੁਤ ਵੱਡੀ ਸੇਲ ਲੱਗਣ ਜਾ ਰਹੀ ਹੈ, ਸਵੇਰ ਨਾਲ ਪਹੁੰਚ ਜਾਓ, ਆਪਦੇ ਕਰੋ ਵੱਡੇ ਤੁਸੀਂ ਫਾਇਦੇ। ਡਿਜ਼ਾਈਨ ਦੇਖੋ ਕਿੱਡੇ ਸ਼ਾਨਦਾਰ ਲੈ ਕੇ ਆਏ ਆ। ਪਿਓਰ ਨੈਚੁਰਲ ਦੇ ਸੂਟ ਹੈ ਜੀ। ਸੂਟ ਦਾ ਰੇਟ ਹੈ ਬਾਜ਼ਾਰ ਦਾ ਕੋਈ ਵੇਚਦਾ 1700 ਦਾ, ਕੋਈ ਵੇਚਦਾ 1800 ਦਾ। ਕੱਲ੍ਹ ਨੂੰ ਭਾਰੀ ਸੇਲ 'ਚ ਸੂਟ ਰਹਿਣਗੇ 9-900 ਰੁਪਏ ਦੇ। 9-900 ਰੁਪਏ ਦੇ ਕੱਲ੍ਹ ਨੂੰ ਸੂਟ ਆ ਰਹਿ ਜਾਣੇ ਆ ਭਾਰੀ ਭਾਰੀ ਚੁੰਨੀਆਂ ਦੇ ਨਾਲ। ਬਾਜ਼ਾਰ 'ਚ ਮਹਿੰਗੇ ਮਹਿੰਗੇ ਕਰਕੇ ਨਾ ਲਓ, ਇੱਥੇ ਆ ਜਾਓ, ਕਲਰ ਡਿਜ਼ਾਈਨ ਨਵੇਂ ਨਵੇਂ ਲੈ ਲਓ, ਜਿੰਨਾ ਮਰਜ਼ੀ ਮਾਲ ਲੈ ਲਓ। ਕੱਲ੍ਹ ਨੂੰ ਲੱਗਣੀ ਹੈ ਬਹੁਤ ਭਾਰੀ ਸੇਲ, ਜਲਦੀ ਤੋਂ ਜਲਦੀ ਆ ਜਾਓ। ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ ਹੈ, ਲੈਣ ਦੇਣ ਵਾਸਤੇ ਸੂਟ ਲੈਣੇ ਆ, ਬਹੁਤ ਵੱਡੀ ਸੇਲ ਜੀ। ਆਹ ਦੇਖੋ ਵੈਰਾਈਟੀ ਕਿੰਨੀ ਲੱਗੀ ਹੋਈ ਹੈ, ਬਹੁਤ ਵੱਡੀ ਸੇਲ ਲੱਗਣੀ ਹੈ ਕੱਲ੍ਹ ਨੂੰ। ਸੂਟ ਦੇਖੋ, ਲੈਣ ਦੇਣ ਵਾਸਤੇ ਸੂਟ ਲੈਣੇ ਆ ਜੇ, ਆਹ 300 ਰੁਪਏ ਦਾ ਸੂਟ ਆ ਗਿਆ ਕੱਢੀ ਹੋਈ ਚੁੰਨੀ ਦੇ ਨਾਲ। 300 ਰੁਪਏ ਦਾ ਸੂਟ ਕੱਢੀ ਹੋਈ ਚੁੰਨੀ ਦੇ ਨਾਲ। ਇਸ ਤੋਂ ਬਾਅਦ ਆਹ ਦੇਖੋ, ਮਸ਼ਲੀਨ ਦਾ ਸੂਟ ਨਾਲ ਆ ਗਿਆ, ਪੌਂਚੇ ਤੇ ਵਰਕ, ਨਾਲ ਮਸ਼ਲੀਨ ਦੀ ਚੁੰਨੀ। ਸੂਟ ਦੇਵਾਂਗੇ 400 ਰੁਪਏ ਦਾ ਸਿਰਫ ਤੇ ਸਿਰਫ। ਇਸ ਤੋਂ ਬਾਅਦ ਆਹ ਦੇਖੋ, ਫਿੱਕੇ ਸੂਟ ਆ ਗਏ, ਨਾਲ ਵਧੀਆ ਚੁੰਨੀਆਂ ਆ ਗਈਆਂ ਜੀ। ਸੂਟ ਮਿਲੂਗਾ 330 ਰੁਪਏ ਦਾ। ਹੁਣ ਜਲਦੀ ਤੋਂ ਜਲਦੀ ਆ ਜਾਓ, ਕੱਲ੍ਹ ਨੂੰ ਸੇਲ ਦਾ ਫਾਇਦਾ ਲੈ ਲਓ। ਜਿਨ੍ਹਾਂ ਦੇ ਘਰੇ ਵਿਆਹਾਂ ਸ਼ਾਦੀਆਂ, ਜਿਨ੍ਹਾਂ ਨੇ ਨਵੇਂ ਕੰਮ ਸ਼ੁਰੂ ਕਰਨੇ ਆ, ਜਲਦੀ ਤੋਂ ਜਲਦੀ ਆਓ ਤੇ ਉਹਦਾ ਵੱਡਾ ਫਾਇਦਾ ਕਰੋ ਜੀ।